ਸਿਫਤੀ ਦਾ ਘਰ ਅੰਮ੍ਰਿਤਸਰ ਧਾਰਮਿਕ ਕੇਂਦਰਾਂ ਦੇ ਨਾਲ-ਨਾਲ ਵੱਖ-ਵੱਖ ਅਜਾਇਬ ਘਰਾਂ ਕਰਕੇ ਵੀ ਜਾਣਿਆ ਜਾਂਦਾ ਹੈ। ਪੰਜਾਬ ਅਤੇ ਸਿੱਖੀ ਰਾਜ ਦੇ ਵਜੂਦ ਨੂੰ ਚੰਗੀ ਤਰ੍ਹਾਂ ਸਮਝਣ ਦੇ ਲਈ ਇਹਨਾਂ ਅਜਾਇਬ ਘਰਾਂ ਦਾ ਦੌਰਾ ਕਰਨਾ ਬੇਹੱਦ ਲਾਜ਼ਮੀ ਹੈ। ਸ਼੍ਰੀ ਹਰਮੰਦਰ ਸਾਹਿਬ ਦੇ ਗਲਿਆਰੇ ਅਤੇ ਕੰਪਲੈਕਸ ਜਿੱਥੇ ਪੁਰਾਣੇ ਪੰਜਾਬ ਦੀ ਝਲਕ ਦਿਖਾਉਂਦੇ ਨੇ, ਉੱਥੇ ਹੀ ਮਹਾਰਾਜਾ ਰਣਜੀਤ ਸਿੰਘ ਵੱਲੋਂ ਬਣਾਇਆ ਗਿਆ ਰਾਮਬਾਗ ਮਹਿਲ ਸਿੱਖ ਰਾਜ ਦੀਆਂ ਪ੍ਰਾਪਤੀਆਂ ਦੀ ਝਲਕ ਪੇਸ਼ ਕਰਦਾ ਹੈ। ਸਿੱਖ ਰਾਜਕਾਲ ਨਾਲ ਜੁੜੀਆਂ ਅਹਿਮ ਯਾਦਾਂ ਮਹਾਰਾਜਾ ਰਣਜੀਤ ਸਿੰਘ ਅਜਾਇਬ ਘਰ ਵਿੱਚ ਰੱਖੀਆਂ ਗਈਆਂ ਹਨ, ਜੋ ਖਾਲਸਾ ਰਾਜ ਦੀ ਤਾਕਤ ਅਤੇ ਨੇਕ ਨੀਤੀ ਦੀਆਂ ਪ੍ਰਤੀਕ ਹਨ। ਇਸ ਦੇ ਨਾਲ ਪੰਜਾਬ ਸਟੇਟ ਵਾਰ ਮਿਊਜ਼ੀਅਮ ਪੰਜਾਬੀ ਸੂਰਬੀਰਾਂ ਦੀ ਬਹਾਦਰੀ ਦੇ ਕਿੱਸੇ ਸਮੇਟੀ ਬੈਠਾ ਹੈ, ਜੋ ਦੱਸਦਾ ਹੈ ਕਿ ਕਿਵੇਂ ਪੰਜਾਬੀਆਂ ਨੇ ਦੁਸ਼ਮਣ ਤੇ ਫਤਿਹ ਹਾਸਲ ਕੀਤੀ। ਅੰਮ੍ਰਿਤਸਰ ਵਿੱਚ ਸਥਾਪਿਤ ਇਹ ਅਜਾਇਬ ਘਰ ਹਰ ਪੀੜ੍ਹੀ ਲਈ ਦੇਖਣੇ ਬਹੁਤ ਜ਼ਰੂਰੀ ਹਨ, ਜੋ ਸਾਨੂੰ ਸਾਡੀ ਅਸਲ ਪਹਿਚਾਣ ਤੋਂ ਜਾਣੂ ਕਰਵਾਉਂਦੇ ਹਨ।
ਅੰਮ੍ਰਿਤਸਰ ਸਾਹਿਬ ਜਿਹੜਾ ਗੁਰੂਆਂ ਦੀ ਬਰਕਤ ਵਾਲੀ ਧਰਤੀ ਹੈ, ਆਪਾਂ ਇਹੋ ਜਿਹਾ ਚੀਜ਼ ਬਣਾਈਏ ਕਿ ਲੋਕ ਇੱਥੇ ਆ ਕੇ ਆਪਣੀਆਂ ਖੁਸ਼ੀਆਂ ਮਨਾਉਣ ਤੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ, ਨਾਲ ਸ਼ਹੀਦਾਂ ਦੀਆਂ ਯਾਦਗਾਰਾਂ ਦੇਖਣ। ਇਹ ਸ਼ਹਿਰ ਵਾਸਤੇ ਤਾਂ ਪੁੰਨ ਲੱਗ ਜੇ, ਪ੍ਰਮਾਤਮਾ ਸੇਵਾ ਕਰਵਾ ਲੇ ਸ਼ਹਿਰ ਵਾਸਤੇ।
ਪੰਜਾਬ ਆਓ, ਪੰਜਾਬ ਨੂੰ ਜਾਣੋ, ਇਤਿਹਾਸ ਦੇ ਵਰਕਿਆਂ ਨਾਲ ਰੂਬਰੂ ਹੋਵੋ, ਰੰਗ ਪੰਜਾਬ ਦੇ ਮਾਣੋ।